ਸਤਿਗੁਰੂ ਜੀ ਦੇ ਚਰਨਾਂ 'ਚ ਜਦੋਂ ਵੀ ਸਿੱਖ ਗਏ, ਉਹ ਫਿਰ ਇੱਕੋ ਸਵਾਲ ਕਰਦੇ ਸਨ, ਮਹਾਰਾਜ ਕਿਰਪਾ ਕਰੋ ਹੁਣ ਸਾਡੀ ਝੋਲੀ 'ਚ ਦਾਤ ਪਾ ਦਿਓ। ਮਹਾਰਾਜ ਨੇ ਕਹਿਣਾ ਵੀ ਕਿਹੜੀ ਦਾਤ ਚਾਹੀਦੀ ਹੈ? ਧੀ, ਪੁੱਤ, ਜ਼ਮੀਨ, ਜਾਇਦਾਦ, ਪੈਸਾ, ਮਾਇਆ, ਸੰਸਾਰੀ ਰਾਜ ਭਾਗ। ਸੰਸਾਰੀ ਬੰਦਾ ਹੀ ਵਸਤੂਆਂ ਮੰਗਦਾ ਹੈ, ਪਰ ਧਿਆਨ ਵਿੱਚ ਰੱਖਣਾ, ਜਿਨ੍ਹਾਂ ਦੀ ਸੁਰਤ ਵਿੱਚ ਨਾਮ ਚੱਲ ਪੈਂਦਾ ਨਾ, ਉਹ ਕਹਿੰਦੇ ਨੇ ਮਹਾਰਾਜ ਕੁਛ ਨਹੀਂ ਚਾਹੀਦਾ, ਕਿਰਪਾ ਕਰੋ ਬਸ ਨਾਮ ਦੀ ਦਾਤ ਪਾ ਦਿਓ। ਇਹ ਹੈ ਸਭ ਤੋਂ ਵੱਡੀ ਮੰਗ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਮੈਂ ਇੱਥੇ ਇੱਕ ਬੇਨਤੀ ਕਰਾਂ, ਜਿਹੜੇ ਵੀਰ ਭੈਣਾਂ ਜਾਂ ਸੰਗਤਾਂ, ਮੰਨ ਲਓ ਤੁਸੀਂ ਨਾਮ ਜਪਦੇ ਹੋ, ਪਰ ਬਹੁਤ ਕਹਿੰਦੇ ਜੀ ਅਸੀਂ ਬਾਣੀ ਨਹੀਂ ਪੜ੍ਹਦੇ, ਉਹਨਾਂ ਨੂੰ ਬੇਨਤੀ ਉਹ ਜਪਜੀ ਸਾਹਿਬ ਜ਼ਰੂਰ ਪੜ੍ਹਿਆ ਕਰੋ। ਜੇ ਜਪਜੀ ਪੜ੍ਹਦੇ ਹੋ ਫਿਰ ਪੰਜ ਬਾਣੀਆਂ ਦਾ ਨਿਤਨੇਮ ਸ਼ੁਰੂ ਕਰੋ। ਜੇ ਇਹ ਕਰ ਰਹੇ ਹੋ ਅੱਗੇ ਸੁਖਮਨੀ ਸਾਹਿਬ ਤੁਰੋ। ਜੇ ਸੁਖਮਨੀ ਸਾਹਿਬ ਨਾਲ ਤੁਰ ਪਏ ਹੋ ਫਿਰ ਹੁਣ ਅੱਗੇ ਆਸਾ ਕੀ ਵਾਰ ਨਾਲ ਤੁਰੋ। ਜੇ ਇਹ ਵੀ ਤੁਰ ਪਏ ਹੋ, ਬਹੁਤ ਬਾਣੀਆਂ ਪੜ੍ਹਦੇ ਹੋ, ਪਰ ਕਈ ਕਹਿੰਦੇ ਨੇ ਜੀ ਹਲੇ ਤੱਕ ਅਸੀਂ ਪੂਰਾ ਸਹਿਜ ਪਾਠ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਇੱਕ ਸਹਿਜ ਪਾਠ ਆਪਣੀ ਜ਼ਿੰਦਗੀ 'ਚ ਜ਼ਰੂਰ ਕਰੋ। ਇਹ ਸਾਰਾ ਕੁਝ ਨਾ ਇਹ ਅਸਲ ਵਿੱਚ ਮਿਲ ਕੇ ਨਾਮ ਬਣ ਜਾਣਾ ਹੈ। ਅਰੇ ਇਤਨਾ ਵੱਡਾ ਖਜ਼ਾਨਾ ਹੈ, ਇਹ ਮੁਕਾਇਆਂ ਵੀ ਨਹੀਂ ਮੁੱਕੇਗਾ। ਇਸੇ ਨੂੰ ਮਹਾਰਾਜ ਨੇ ਕਿਹਾ ਸੀ, ਕਹਿੰਦੇ ਜਿੰਨਾ ਤੇਰੇ ਕੋਲ ਨਾਮ ਦਾ ਖਜ਼ਾਨਾ ਹੋਏਗਾ, ਤੂੰ ਕਿਤੇ ਵੀ ਰਹੇ, ਕਿਵੇਂ ਵੀ ਰਹੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਉਦੋਂ ਸਿੱਖਾ ਨਾਮ ਅੰਗ ਸੰਗ ਸਹਾਈ ਹੋਏਗਾ। ਔਰ ਜਦੋਂ ਅੰਗ ਸੰਗ ਸਹਾਈ ਹੁੰਦਾ ਨਾ, ਸਾਧ ਸੰਗਤ, ਮੈਂ ਆਪਣੀਆਂ ਅੱਖਾਂ ਨਾਲ ਉਹ ਲੋਕ ਵੇਖੇ ਹੈ ਕਿ ਜਿਨ੍ਹਾਂ ਦੇ ਕਾਰਜ ਸਰਕਾਰੀ ਬੰਦਿਆਂ ਨੇ ਵੀ ਆਪ ਅੱਗੇ ਹੋ ਹੋ ਕੇ ਕੀਤੇ ਨੇ। ਲੋਕਾਂ ਦੇ ਕੰਮ ਜਾਇਆਂ ਤੇ ਨਹੀਂ ਹੁੰਦੇ, ਪਰ ਉਹਨਾਂ ਦੇ ਬੁਲਾ ਬੁਲਾ ਕੇ ਕਾਰਜ ਕੀਤੇ ਗਏ ਨੇ। ਭਾਈ ਸਾਹਿਬ ਆਜੋ, ਤੁਹਾਡਾ ਕੰਮ ਹੋ ਗਿਆ, ਤੁਹਾਡੀ ਫਾਈਲ ਓਕੇ ਹੋ ਗਈ, ਤੁਹਾਡਾ ਜੋ ਵੀ ਕਾਰਜ ਰੁਕਿਆ ਸੀ ਉਹ ਪੂਰਾ ਹੋ ਗਿਆ। ਕਿਉਂ? ਕਿਉਂਕਿ ਉਹ ਨਾਮ ਨਾਲ ਤੇ ਬਾਣੀ ਨਾਲ ਜੁੜੇ ਨੇ। ਹਾਂ, ਇੱਧਰ ਉੱਧਰ ਦੀ ਝਾਕ ਛੱਡਣੀ ਪੈਣੀ ਹੈ। ਮਤਾ ਅਸੀਂ ਕਈ ਵਾਰੀ ਕੀ ਸੋਚਦੇ ਹਾਂ ਕਿ ਫਲਾਣੀ ਥਾਂ ਤੇ ਜਾ ਕੇ ਕੋਈ ਉਪਾਅ ਕਰਾ ਲਿਆ, ਕੋਈ ਧਾਗਾ ਕਰਾ ਲਿਆ, ਕੋਈ ਅਸੀਂ ਕਰ ਕਰਾਉਣ ਦੇ ਚੱਕਰਾਂ 'ਚ ਪੈ ਗਏ। ਇਹਨਾਂ ਚੀਜ਼ਾਂ ਤੋਂ ਬਚ ਕੇ ਭਰੋਸਾ ਪੂਰੇ ਗੁਰੂ ਤੇ ਰੱਖ ਕੇ ਤੇ ਗੁਰੂ ਦੀ ਬਾਣੀ ਤੇ ਭਰੋਸਾ ਰੱਖ ਕੇ ਤੁਰਾਂਗੇ ਨਾ, ਫਿਰ ਮਹਾਰਾਜ ਕਹਿੰਦੇ ਨੇ ਕਾਰਜ ਤੇਰਾ ਹੋਵੇ ਪੂਰਾ, ਹਰ ਹਰ ਨਾਮ ਧਿਆਏ ਮਨ ਮੇਰੇ। ਮਹਾਰਾਜ ਤੇਰਾ ਕਾਰਜ ਆਪ ਪੂਰਾ ਕਰਨਗੇ, ਪਰ ਤੂੰ ਨਾਮ ਨੂੰ ਧਿਆਉਣ ਵਾਲੇ ਪਾਸੇ ਤੁਰ ਪਾ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਸਿੱਖਾ ਤੇਰਾ ਫਰਜ਼ ਹੈ ਮਾਲਕ ਦੀ ਭਗਤੀ ਕਰਨੀ, ਬੰਦਗੀ ਕਰਨੀ, ਆਰਾਧਨਾ ਕਰਨੀ। ਅੱਗੇ ਗੁਰੂ ਦਾ ਫਰਜ਼ ਹੈ, ਉਹ ਤੇਰੇ ਕਾਰਜ ਆਪੇ ਹੀ ਰਾਸ ਕਰੇਗਾ। ਤੈਨੂੰ ਘਬਰਾਉਣ ਤੇ ਚਿੰਤਾ ਕਰਨ ਦੀ ਲੋੜ ਨਹੀਂ ਹੈ। ਆਪਾਂ ਇਹੀ ਗਲਤੀ ਕਰਦੇ ਹਾਂ, ਅਸੀਂ ਆਪਣਾ ਫਰਜ਼ ਤੇ ਭੁੱਲ ਜਾਂਦੇ ਹਾਂ।
ਪਰ ਰੋਜ਼ ਜਾ ਕੇ ਕਹਿੰਦੇ ਵੀ ਗੁਰੂ ਸਾਹਿਬ ਮੇਰਾ ਆਹ ਨਹੀਂ ਹੋਇਆ, ਉਹ ਨਹੀਂ ਹੋਇਆ, ਆਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਮਹਾਰਾਜ ਕਹਿੰਦੇ ਤੈਨੂੰ ਵੀ ਤੇ ਕੁਝ ਕਿਹਾ ਸੀ ਨਾ ਕਰਨ ਨੂੰ, ਤੂੰ ਆਪਣਾ ਫਰਜ਼ ਛੱਡੀ ਬੈਠਾ ਹੈ ਤੇ ਗੁਰੂ ਕੋਲੋਂ ਹੱਕ ਮੰਗਦਾ, ਕਿਵੇਂ ਹੋਵੇਗਾ? ਆਪਣੇ ਫਰਜ਼ ਨਿਭਾਈਏ, ਫਿਰ ਗੁਰੂ ਬਹੁਤ ਵੱਡਾ ਹੈ, ਦਾਤਾ ਸਭਨਾ ਜੀਆਂ ਕਾ ਹੈ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਉਹ ਦਾਤੇ ਨੇ ਆਪਣਾ ਫਰਜ਼ ਨਿਭਾ ਦੇਣਾ, ਉਹ ਤੇ ਦਾਤ ਲਈ ਬੈਠਾ ਹੈ, ਪਰ ਤੇਰੀ ਝੋਲੀ ਵਿੱਚ ਹਲੇ ਪਾਤਰਤਾ ਕੋਈ ਨਹੀਂ ਬਣੀ। ਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਅਸੀਂ ਆਪਣੀ ਜ਼ਿੰਦਗੀ ਨੂੰ ਸੁਖੈਨ ਵੀ ਕਰਨਾ ਹੈ ਤੇ ਜੀਵਨ ਨੂੰ ਸਫਲ ਵੀ ਕਰਨਾ ਹੈ। ਜੁਗਤੀ ਇੱਕੋ ਹੀ ਹੈ ਕਿ ਸਿੱਖਾ ਤੂੰ ਬਾਣੀ ਨਾਲ ਜੁੜ ਜਾ, ਤੇਰੇ ਅੰਦਰ ਫਿਰ ਗੁਰੂ ਸ਼ਬਦ ਚੱਲੇਗਾ। ਇਹ ਸ਼ਬਦ ਨੇ ਤੇਰੀ ਜ਼ਿੰਦਗੀ ਦੇ ਦੁੱਖ, ਰੋਗ, ਭਰਮ, ਵਿਕਾਰ ਸਾਰੀ ਮਿਟਾ ਕੇ ਖਤਮ ਕਰ ਦੇਣੇ ਨੇ। ਉਸ ਤੋਂ ਬਾਅਦ ਪਿੱਛੇ ਜੋ ਬਚਦਾ ਕੇਵਲ ਆਨੰਦ ਬਚਦਾ ਹੈ। ਤੇ ਜਿਸ ਦਿਨ ਆਨੰਦ ਮਿਲਦਾ ਫਿਰ ਬੰਦਾ ਇਹੀ ਗੱਲ ਕਹਿੰਦਾ ਜੀ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਤੇ ਜਿਹਨੂੰ ਸਤਿਗੁਰੂ ਮਿਲ ਜਾਏ, ਮਹਾਰਾਜ ਕਹਿੰਦੇ ਉਹ ਤੇ ਜ਼ਿੰਦਗੀਆਂ ਸਫਲ ਹੋ ਜਾਂਦੀਆਂ ਨੇ।